ਓਏ ਛੋਟੂ, ਪੰਜਾਬ ਪੁਲਿਸ ਤੇ ਸਪਾਟਨ ਦੀ ਜੋੜੀ ਇੱਕ ਵਾਰ ਫੇਰ ਸਿਨੇਮਾ ਘਰਾਂ 'ਚ ਧੱਕ ਪਾਉਣ ਲਈ ਆ ਰਹੀ ਆ ਓਏ। ਲੋ ਜੀ, ਦੋਸਾਂਝ ਵਾਲਾ ਤੇ ਨੀਰੂ ਬਾਜਵਾ ਧੱਕ ਜੋੜੀ, ਸੁਪਰ ਹਿੱਟ ਪੰਜਾਬੀ ਇੰਡਸਟਰੀ ਦੀ ਜੋੜੀ ਇੱਕ ਵਾਰ ਫੇਰ ਤੋਂ ਸਿਨੇਮਾ ਘਰਾਂ ਵਿੱਚ ਤੁਹਾਡੇ ਢਿੱਡੀ ਕੁੱਤ ਕਧਾਰੀਆਂ ਕਢਾਉਣ ਲਈ, ਹਾਸੀਆਂ ਖੇਡੀਆਂ ਪਾਉਣ ਵਾਸਤੇ ਤਿਆਰ ਹੈ। ਅਠਾਈ ਜੂਨ ਨੂੰ jatt and juliet three ਯਾਨੀ jatt and juliet franchise ਦੀ ਤੀਜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਦਿਲਜੀਤ ਨੇ ਇਸ ਪੂਰੇ ਇਸ ਫਿਲਮ ਨੂੰ ਦੇਖਦੇ ਹੋਏ ਇੱਕ ਬੜੀ ਹੀ ਘੈਂਟ ਜਿਹੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਵਿੱਚ ਕੁੜਤਾ ਚਾਦਰਾ ਪਾ ਕੇ diljit dosanjh, ਪੰਜਾਬੀ ਸੂਟ ਪਾ ਕੇ ਨੀਰੂ ਬਾਜਵਾ ਨੱਚਦੇ, ਖੇਡਦੇ, ਟੱਪਦੇ, ਗਾਉਂਦੇ, ਭੰਗੜਾ ਪਾਉਂਦੇ ਨਜ਼ਰ ਆ ਰਹੇ ਨੇ ਟ੍ਰੇਨ ਦੇ ਸਾਹਮਣੇ। ਬੰਦੇ ਦਾ ਕਹਿੰਦੇ ਜੀ ਦਿਲਵਾਲੇ ਦੁਲਹਨੀਆ ਲੈ ਜਾਏਗਾ ਲੈ ਜਾਏਂਗੇ ਵਾਲਾ ਸੀਨ ਬਣਿਆ ਫਿਰਦਾ ਕਿ ਦਿਲਜੀਤ ਸ਼ਾਹਰੁਖ ਖਾਨ ਵਾਂਗ ਟ੍ਰੇਨ ਤੇ ਚੜਿਆ ਹੋਇਆ ਤੇ ਉਧਰ ਨੀਰੂ ਬਾਜਵਾ ਕਜੋਲ ਵਾਂਗ ਟ੍ਰੇਨ ਤੇ ਚੜ੍ਹਦੀ ਪਈ ਹੈ ਦਿਲਜੀਤ ਹੋਣਾਂ ਦਾ ਹੱਥ ਫੜ ਕੇ। ਲੋ ਜੀ, ਫੁੱਲ ਧੱਕ ਪਾਉਣ ਵਾਲੀ ਇਹ ਫਿਲਮ, ਕਿਉਂਕਿ ਇਹ ਤੋਂ ਪਹਿਲਾਂ ਵੀ ਜਿਹੜੀਆਂ ਇਹ ਦੋਵੇਂ ਫਿਲਮਾਂ ਸਨ ਕੁਝ ਹਟ ਕੇ ਕਨਸੈਪਟ ਲੈ ਕੇ ਆਈਆਂ ਸਨ। ਦਿਲਜੀਤ ਨੂੰ ਇੱਕ ਵੱਖਰੇ ਰੂਪ 'ਚ ਦੇਖਿਆ ਸੀ, ਸੀਰੀਅਸ ਵੀ, ਕਾਮੇਡੀ ਵੀ, ਐਕਸ਼ਨ ਵੀ। jatt and juliet one ਦੀ ਗੱਲ ਕਰੀਏ ਜਾਂ ਟੂ ਦੀ ਗੱਲ ਕਰੀਏ, ਦੋਵੇਂ ਫਿਲਮਾਂ ਦੀ ਕਹਾਣੀ ਇੱਕ ਦੂਜੇ ਤੋਂ ਹਟ ਕੇ ਸੀ, ਪਰ ਦੋਵਾਂ ਚੀਜ਼ਾਂ 'ਚ ਇੱਕ ਚੀਜ਼ ਬਿਲਕੁਲ ਕਾਮਨ ਸੀ ਕਿ ਜਦੋਂ ਬੰਦਾ ਫਿਲਮ ਦੇਖਣ ਗਿਆ ਉਸ ਨੇ ਦੋ ਢਾਈ ਘੰਟੇ, ਤਿੰਨ ਘੰਟੇ ਪੂਰਾ ਇੰਜੋਏ ਕੀਤਾ, ਆਪਣੇ ਦੁੱਖ ਤਕਲੀਫਾਂ ਸਾਰੀਆਂ ਭੁੱਲ ਗਿਆ। ਤੇ ਹੁਣ ਤੀਜੀ ਜਦੋਂ ਫਿਲਮ ਇਸ ਫਰੈਂਚਾਈਜ਼ੀ ਦੀ ਆਉਣ ਵਾਲੀ ਹੈ, ਫੈਨਸ ਆਹੀ ਉਮੀਦ ਕਰਨਗੇ ਕਿ ਦੋਸਾਂਝ ਵਾਲਾ ਜਿਵੇਂ ਧੱਕ ਪਾ ਰਿਹਾ ਆਪਣੇ ਦਿਲੂਮੀਨਾਟੀ ਕਨਸਰਟਸ ਵਿੱਚ, ਆਪਣੇ ਸ਼ੋਅ ਵਿੱਚ ਪੰਜਾਹ ਪੰਜਾਹ ਹਜ਼ਾਰ ਬੰਦਿਆਂ ਨੂੰ ਬੰਨ੍ਹ ਕੇ ਰੱਖਦਾ ਪਿਆ, ਉਵੇਂ ਜਦੋਂ ਅਠਾਈ ਜੂਨ ਯਾਨੀ ਅਗਲੇ ਮਹੀਨੇ ਜਦੋਂ ਫਿਲਮ ਸਿਨੇਮਾ ਘਰਾਂ 'ਚ ਰਿਲੀਜ਼ ਹੋਵੇਗੀ ਤਾਂ ਦੋਸਾਂਝਾਂ ਵਾਲਾ ਅਤੇ ਨੀਰੂ ਬਾਜਵਾ ਦੀ ਜੋੜੀ ਨੂੰ ਇੱਦਾਂ ਹੀ ਲੋਕ ਪਿਆਰ ਦੇਣਗੇ ਜਿਵੇਂ ਦਿੰਦੇ ਆਏ ਨੇ। ਤਾਂ ਤੁਹਾਨੂੰ jatt and juliet one ਤੇ ਟੂ ਵਿੱਚੋਂ ਕਿਹੜੀ ਫਿਲਮ ਵਧੀਆ ਲੱਗਦੀ ਹੈ ਉਹ ਵੀ ਦੱਸਿਓ, ਅਤੇ ਥ੍ਰੀ ਦੀ ਤੁਹਾਨੂੰ ਕਿੱਡੀ ਜ਼ਿਆਦਾ ਉਡੀਕ ਹੈ ਉਹ ਵੀ ਆਪਣੇ ਵਿਚਾਰ ਕਮੈਂਟਾਂ 'ਚ ਸ਼ੇਅਰ ਕਰ ਦਿਓ। ਓਏ ਛੋਟੂ, ਪੰਜਾਬ ਪੁਲਿਸ ਤੇ ਸਪਾਟਨ ਦੀ ਜੋੜੀ ਇੱਕ ਵਾਰ ਫੇਰ ਸਿਨੇਮਾ ਘਰਾਂ 'ਚ ਧੱਕ ਪਾਉਣ ਲਈ ਆ ਰਹੀ ਹੈ ਓਏ। ਲੋ ਜੀ, ਦੋਸਾਂਝ ਵਾਲਾ ਤੇ ਨੀਰੂ ਬਾਜਵਾ ਧੱਕ ਜੋੜੀ, ਸੁਪਰ ਹਿੱਟ ਪੰਜਾਬੀ ਇੰਡਸਟਰੀ ਦੀ ਜੋੜੀ ਇੱਕ ਵਾਰ ਫੇਰ ਤੋਂ ਸਿਨੇਮਾ ਘਰਾਂ ਵਿੱਚ ਤੁਹਾਡੇ ਢਿੱਡੀ ਕੁੱਤ ਕਧਾਰੀਆਂ ਕਢਾਉਣ ਲਈ, ਹਾਸੀਆਂ ਖੇਡੀਆਂ ਪਾਉਣ ਵਾਸਤੇ ਤਿਆਰ ਹੈ। ਅਠਾਈ ਜੂਨ ਨੂੰ jatt and juliet three ਯਾਨੀ jatt and juliet franchise ਦੀ ਤੀਜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਦਿਲਜੀਤ ਨੇ ਇਸ ਪੂਰੇ ਇਸ ਫਿਲਮ ਨੂੰ ਦੇਖਦੇ ਹੋਏ ਇੱਕ ਬੜੀ ਹੀ ਘੈਂਟ ਜਿਹੀ ਵੀਡੀਓ ਸ਼ੇਅਰ ਕੀਤੀ ਹੈ, ਜਿਸ ਵਿੱਚ ਕੁੜਤਾ ਚਾਦਰਾ ਪਾ ਕੇ diljit dosanjh, ਪੰਜਾਬੀ ਸੂਟ ਪਾ ਕੇ ਨੀਰੂ ਬਾਜਵਾ ਨੱਚਦੇ, ਖੇਡਦੇ, ਟੱਪਦੇ, ਗਾਉਂਦੇ, ਭੰਗੜਾ ਪਾਉਂਦੇ ਨਜ਼ਰ ਆ ਰਹੇ ਨੇ ਟ੍ਰੇਨ ਦੇ ਸਾਹਮਣੇ। ਬੰਦੇ ਦਾ ਕਹਿੰਦੇ ਜੀ ਦਿਲਵਾਲੇ ਦੁਲਹਨੀਆ ਲੈ ਜਾਏਗਾ ਲੈ ਜਾਏਂਗੇ ਵਾਲਾ ਸੀਨ ਬਣਿਆ ਫਿਰਦਾ ਕਿ ਦਿਲਜੀਤ ਸ਼ਾਹਰੁਖ ਖਾਨ ਵਾਂਗ ਟ੍ਰੇਨ ਤੇ ਚੜਿਆ ਹੋਇਆ ਤੇ ਉਧਰ ਨੀਰੂ ਬਾਜਵਾ ਕਜੋਲ ਵਾਂਗ ਟ੍ਰੇਨ ਤੇ ਚੜ੍ਹਦੀ ਪਈ ਹੈ ਦਿਲਜੀਤ ਹੋਣਾਂ ਦਾ ਹੱਥ ਫੜ ਕੇ। ਲੋ ਜੀ, ਫੁੱਲ ਧੱਕ ਪਾਉਣ ਵਾਲੀ ਇਹ ਫਿਲਮ, ਕਿਉਂਕਿ ਇਹ ਤੋਂ ਪਹਿਲਾਂ ਵੀ ਜਿਹੜੀਆਂ ਇਹ ਦੋਵੇਂ ਫਿਲਮਾਂ ਸਨ ਕੁਝ ਹਟ ਕੇ ਕਨਸੈਪਟ ਲੈ ਕੇ ਆਈਆਂ ਸਨ। ਦਿਲਜੀਤ ਨੂੰ ਇੱਕ ਵੱਖਰੇ ਰੂਪ 'ਚ ਦੇਖਿਆ ਸੀ, ਸੀਰੀਅਸ ਵੀ, ਕਾਮੇਡੀ ਵੀ, ਐਕਸ਼ਨ ਵੀ। jatt and juliet one ਦੀ ਗੱਲ ਕਰੀਏ ਜਾਂ ਟੂ ਦੀ ਗੱਲ ਕਰੀਏ, ਦੋਵੇਂ ਫਿਲਮਾਂ ਦੀ ਕਹਾਣੀ ਇੱਕ ਦੂਜੇ ਤੋਂ ਹਟ ਕੇ ਸੀ, ਪਰ ਦੋਵਾਂ ਚੀਜ਼ਾਂ 'ਚ ਇੱਕ ਚੀਜ਼ ਬਿਲਕੁਲ ਕਾਮਨ ਸੀ ਕਿ ਜਦੋਂ ਬੰਦਾ ਫਿਲਮ ਦੇਖਣ ਗਿਆ, ਉਸ ਨੇ ਦੋ ਢਾਈ ਘੰਟੇ, ਤਿੰਨ ਘੰਟੇ ਪੂਰਾ ਇੰਜੋਏ ਕੀਤਾ, ਆਪਣੇ ਦੁੱਖ ਤਕਲੀਫਾਂ ਸਾਰੀਆਂ ਭੁੱਲ ਗਿਆ। ਤੇ ਹੁਣ ਤੀਜੀ ਜਦੋਂ ਫਿਲਮ ਇਸ ਫਰੈਂਚਾਈਜ਼ੀ ਦੀ ਆਉਣ ਵਾਲੀ ਹੈ, ਫੈਨਸ ਆਹੀ ਉਮੀਦ ਕਰਨਗੇ ਕਿ ਦੋਸਾਂਝਾਂ ਵਾਲਾ ਜਿਵੇਂ ਧੱਕ ਪਾ ਰਿਹਾ ਆਪਣੇ ਦਿਲੂਮੀਨਾਟੀ ਕਨਸਰਟਸ ਵਿੱਚ, ਆਪਣੇ ਸ਼ੋਅ ਵਿੱਚ ਪੰਜਾਹ ਪੰਜਾਹ ਹਜ਼ਾਰ ਬੰਦਿਆਂ ਨੂੰ ਬੰਨ੍ਹ ਕੇ ਰੱਖਦਾ ਪਿਆ, ਉਵੇਂ ਜਦੋਂ ਅਠਾਈ ਜੂਨ ਯਾਨੀ ਅਗਲੇ ਮਹੀਨੇ ਜਦੋਂ ਫਿਲਮ ਸਿਨੇਮਾ ਘਰਾਂ 'ਚ ਰਿਲੀਜ਼ ਹੋਵੇਗੀ ਤਾਂ ਦੋਸਾਂਝਾਂ ਵਾਲਾ ਅਤੇ ਨੀਰੂ ਬਾਜਵਾ ਦੀ ਜੋੜੀ ਨੂੰ ਇੱਦਾਂ ਹੀ ਲੋਕ ਪਿਆਰ ਦੇਣਗੇ ਜਿਵੇਂ ਦਿੰਦੇ ਆਏ ਨੇ। ਤਾਂ ਤੁਹਾਨੂੰ jatt and juliet ਇੱਕ ਤੇ ਦੋ ਵਿੱਚੋਂ ਕਿਹੜੀ ਫਿਲਮ ਵਧੀਆ ਲੱਗਦੀ ਹੈ, ਉਹ ਵੀ ਦੱਸਿਓ, ਅਤੇ ਤਿੰਨ ਦੀ ਤੁਹਾਨੂੰ ਕਿੱਡੀ ਜ਼ਿਆਦਾ ਉਡੀਕ ਹੈ, ਉਹ ਵੀ ਆਪਣੇ ਵਿਚਾਰ ਕਮੈਂਟਾਂ 'ਚ ਸ਼ੇਅਰ ਕਰ ਦਿਓ।